ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਬੰਦੀ ਸਿੰਘਾਂ ਦੀ। Bandi Singh ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਵੱਖ-ਵੱਖ ਸਮੇਂ ਦੀਆਂ ਸੂਬਾ ਸਰਕਾਰਾਂ, ਪੰਜਾਬ ਸਰਕਾਰਾਂ ਜਾਂ ਕਈ ਉਹ ਧਿਰਾਂ ਜੋ ਖਾਸ ਕਰਕੇ ਸਿੱਖਾਂ ਦੇ ਲਈ ਕੰਮ ਕਰਦੇ ਨੇ, ਉਹਨਾਂ ਧਿਰਾਂ ਨੇ ਕੇਂਦਰ ਸਰਕਾਰ ਦੇ ਅੱਗੇ ਰੋਣੇ ਰੋਏ, ਕੇਂਦਰ ਸਰਕਾਰ ਅੱਗੇ ਕਾਫੀ ਵਾਰ ਅਰਜ਼ੋਈਆਂ ਕੀਤੀਆਂ, ਪਰ ਉਹਨਾਂ ਨੂੰ ਅਜੇ ਤੱਕ ਬੂਰ ਨਹੀਂ ਪਿਆ। ਔਰ ਦੂਜੇ ਪਾਸੇ ਰਾਮ ਰਹੀਮ ਡੇਰਾ ਮੁਖੀ, ਜੋ ਜਿਸ ਨੂੰ ਜਿਨਸੀ ਸ਼ੋਸ਼ਣ ਨੂੰ ਲੈ ਕੇ ਦਸ ਦਸ ਸਾਲ ਦੀ ਦੋਹਰੀ ਸਜ਼ਾ ਜਿਹੜੀ ਉਹ ਹੋਈ ਹੈ, ਪਰ ਉਹ ਚੌਦ੍ਹਵੀਂ ਵਾਰ ਫਿਰ ਪੈਰੋਲ ਤੇ ਹੈ। ਸੋ ਉਸ ਨੂੰ ਲੈ ਕੇ ਜਦੋਂ ਵੀ ਪੈਰੋਲ ਤੇ ਆਉਂਦੇ ਆ, ਐਸਜੀਪੀਸੀ ਪ੍ਰਧਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਸਮੇਤ ਹੋਰ ਜਥੇਬੰਦੀਆਂ, ਸਿੱਖ ਨੁਮਾਇੰਦਾ ਜਥੇਬੰਦੀਆਂ, ਉਹ ਵੀ ਸਰਕਾਰਾਂ ਨੂੰ ਅਪੀਲ ਕਰਦੀਆਂ, ਪਰ ਉਹਨਾਂ ਦੀਆਂ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਇਸ ਸੰਬੰਧੀ ਜਦੋਂ ਵੀ ਉਹ ਅੱਜ ਕੱਲ੍ਹ ਜੇਲ੍ਹ ਤੋਂ ਬਾਹਰ ਆਏ ਤਾਂ ਸਾਡੇ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੀਡੀਆ ਦੇ ਰੂਬਰੂ ਹੋਏ। ਉਹਨਾਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ।
ਜਿਹੜਾ ਜਿਹਨੇ ਜੇਲ੍ਹ ਮੈਨੂਅਲ ਹੀ ਅਮੈਂਡ ਕਰ ਦਿੱਤਾ ਇੱਕ ਬੰਦੇ ਲਈ, ਜੇ ਇੱਕ ਹੁੰਦਾ ਵੀ ਦੋ ਵਾਰੀ ਬੰਦਾ ਪਰੋਲ ਲੈ ਸਕਦਾ, ਉਹਦੇ ਸਾਰੇ jail manual, Punjab jail manual, Haryana jail manual, ਤੇ ਇਹ ਸਾਰੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਆ, ਤੇ ਹੁਣ ਐਕਟ ਹੀ ਸਾਰੇ ਅਮੈਂਡ ਕਰ ਦਿੱਤੇ ਉਹਨਾਂ ਨੇ ਤਾਂ ਹੁਣ ਤੇ ਹੁਣ ਇਹਨੂੰ ਕੀ ਬਾਰ-ਬਾਰ ਕਹੀ ਜਾਈਏ ਆਪਾਂ।
ਨਹੀਂ, ਤੁਸੀਂ ਵਕੀਲ ਹੋ ਨਾ, ਮੈਂ ਇਹ ਪੁੱਛਣਾ ਚਾਹ ਰਿਹਾ ਸੀਗਾ, ਇਸ ਦੇ ਪਿੱਛੇ ਅ, ਅਦਾਲਤਾਂ ਹੁੰਦੀਆਂ ਨੇ ਜਾਂ ਇਹਦੇ ਪਿੱਛੇ ਸਰਕਾਰਾਂ ਹੁੰਦੀਆਂ ਨੇ?
ਇਹਦੇ ਇਹ ਇਹ ਪਰੋਲ ਦਾ ਜਿਹੜਾ ਹੁੰਦਾ, ਇਹਨਾਂ ਅਦਾਲਤਾਂ ਦਾ ਕੋਈ ਨਹੀਂ, ਅਦਾਲਤਾਂ ਕੇਵਲ ਦਾ ਕੇਵਲ ਕੇਵਲ ਦਾ ਕੇਵਲ ਸਜ਼ਾ ਤੱਕ, ਉੱਥੇ ਤੱਕ ਹੁੰਦਾ।
ਸਰਕਾਰਾਂ ਦਾ ਕੰਮ ਹੁੰਦਾ ਹੈ।
ਉਦੋਂ ਬਾਅਦ ਜਿਹੜਾ ਆ ਇਹ ਸਾਰਾ ਫਿਰ ਗਵਰਨਮੈਂਟ ਦਾ ਕਾਰਜ ਹੁੰਦਾ।
ਸੋ ਆਪਾਂ ਸੁਣਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਦੀ ਨਿਖੇਧੀ ਕੀਤੀ ਹੈ ਤੇ ਨਾਲ ਹੀ ਕੇਂਦਰ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾਵੇ। ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀ ਜੇ ਉਹ ਡੇਰਾ ਮੁਖੀ ਬਾਹਰ ਆਇਆ ਉਸ ਦੀ ਨਿਖੇਧੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਕਿਹਾ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾਵੇ, ਤੀਹ ਤੀਹ ਬੱਤੀ ਬੱਤੀ ਸਾਲ ਤੋਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਸੋ ਸਿੰਘ ਸਾਹਿਬ ਕੀ ਕਹਿੰਦੇ ਨੇ, ਉਸ ਤੇ ਵੀ ਨਜ਼ਰ ਮਾਰਦੇ ਹਾਂ।
ਜੋ ਇੱਕ ਬਹੁਤ ਵੱਡਾ ਲੋਕਤੰਤਰ ਹੈ, ਜਿਸ ਵਿੱਚ ਸਾਰੇ ਧਰਮਾਂ ਦੇ ਔਰ ਸਾਰੇ ਸੱਭਿਆਚਾਰਕ ਦੇ ਜਿਹੜੇ ਲੋਕ ਨੇ ਉਹ ਵਸਦੇ ਨੇ, ਔਰ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਇੱਥੇ ਧਰਮ ਨਿਰਪੱਖਤਾ ਹੈ, ਇੱਥੇ ਧਰਮ ਨਿਰਪੱਖਤਾ ਹੈ, ਲੇਕਿਨ ਸਿੱਖਾਂ ਵਾਸਤੇ ਇੱਥੇ ਕੋਈ ਵੀ ਧਰਮ ਨਿਰਪੱਖਤਾ ਜਿਹੜੀ ਹੈ ਉਹ ਨਹੀਂ ਹੈ। ਜਿੱਥੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ Bandi Singh ਜਿਹੜੇ ਨੇ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਔਰ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜੇਲ੍ਹ ਤੋਂ ਜਿਹੜੀ ਰਿਹਾਈ ਹੈ ਉਹ ਨਹੀਂ ਦਿੱਤੀ ਜਾ ਰਹੀ, ਬੰਦ ਖਲਾਸੀ ਨਹੀਂ ਕੀਤੀ ਜਾ ਰਹੀ। ਔਰ ਜਿਹੜਾ ਸੌਦਾ ਸਾਧ ਹੈ ਗੁਰਮੀਤ ਰਾਮ ਰਹੀਮ, ਜਿਹੜਾ ਬਲਾਤਕਾਰੀ ਹੈ, ਜਿਹੜਾ ਵਿਭਚਾਰੀ ਹੈ, ਇੱਕ ਕਾਤਲ ਹੈ, ਜਿਹੜਾ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ, ਉਹਨੂੰ ਬਾਰ-ਬਾਰ ਪੈਰੋਲ ਦੇ ਕੇ, ਰਿਹਾਈ ਦੇ ਕੇ ਤੇ ਇਹ ਸਿੱਖਾਂ ਨੂੰ ਛੁਡਾਉਣ ਦਾ ਯਤਨ ਕੀਤਾ ਜਾਂਦਾ ਹੈ ਔਰ ਸਿੱਖਾਂ ਨੂੰ ਜਿਹੜਾ ਦੂਜੇ ਦਰਜੇ ਦੇ, ਤੀਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਿਹੜਾ ਅਹਿਸਾਸ ਹੈ, ਉਹ ਕਰਵਾਇਆ ਜਾਂਦਾ ਹੈ। ਸਰਸੇ ਵਾਲੇ ਸਾਧ ਨੂੰ ਪੈਰੋਲ ਦੇਣੀ ਔਰ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ ਇਹ ਸਿੱਖ ਪੰਥ ਵਾਸਤੇ, ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਜਿਹੜਾ ਬਹੁਤ ਵੱਡੀ ਇੱਕ ਨਾਇਨਸਾਫੀ ਹੈ।
ਸੋ ਆਪਾਂ ਸੁਣਿਆ ਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਸਾਬਕਾ ਜਥੇਦਾਰ ਅਤੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਨੇ ਕੀ ਕਿਹਾ ਆਪਾਂ ਸਾਰਾ ਸੁਣਿਆ। ਸੋ ਕੁੱਲ ਮਿਲਾ ਕੇ ਜੋ ਸਿੱਖ ਜਥੇਬੰਦੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਹੈ, ਸੋ ਉਹਨਾਂ ਦੀ ਇੱਕੋ ਹੀ ਅਪੀਲ ਹੈ ਕਿ ਸਾਡੇ ਬੰਦੀ ਸਿੰਘਾਂ ਨੂੰ ਛੱਡਿਆ ਜਾਵੇ, ਰਿਹਾ ਕੀਤਾ ਜਾਵੇ। ਤੇ ਅਲੱਗ-ਅਲੱਗ ਕਾਨੂੰਨ ਕਿਉਂ? ਇੱਕ ਪਾਸੇ ਉਹ ਵਿਅਕਤੀ ਜਿਸ ਨੂੰ ਜਿਨਸੀ ਸ਼ੋਸ਼ਣ ਮਾਮਲੇ ਵਿੱਚ ਦੋਹਰੀ ਸਜ਼ਾ ਹੋਈ ਹੈ ਤੇ ਦੂਜੇ ਪਾਸੇ ਸਾਡੇ Bandi Singh ਜੋ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਬੰਦ ਹੈ, ਪਰ ਅੱਜ ਤੱਕ ਇਹਨਾਂ ਵਿੱਚੋਂ ਬਹੁਤੇ ਉਹ ਨੇ ਜਿਨ੍ਹਾਂ ਨੂੰ ਪੈਰੋਲ ਤੱਕ ਨਹੀਂ ਮਿਲੀ, ਜਦੋਂ ਕਿ ਡੇਰਾ ਮੁਖੀ ਲਗਾਤਾਰ ਚੌਦ੍ਹਵੀਂ ਵਾਰ ਪੈਰੋਲ ਤੇ ਹੈ, ਕਦੇ ਤੀਹ ਦਿਨ, ਕਦੇ ਚਾਲੀ ਦਿਨ, ਕਦੇ ਸੱਠ ਦਿਨ, ਕਦੇ ਪੱਚੀ ਦਿਨ। ਸੋ ਇਹ ਪੈਰੋਲ ਕਿਉਂ ਕੀਤੀ ਜਾ ਰਹੀ ਹੈ? ਕਿ ਹਰਿਆਣਾ ਸਰਕਾਰ ਨੇ ਉਹਨਾਂ ਲਈ ਜੇਲ੍ਹ ਮੈਨੂਅਲ ਵੱਖਰਾ ਬਣਾਇਆ? ਕੀ ਇਹ ਜੇਲ੍ਹ ਮੈਨੂਅਲ ਬੰਦੀ ਸਿੰਘਾਂ ਲਈ ਨਹੀਂ ਹੋ ਸਕਦਾ? ਕੀ ਇਹ ਜੇਲ੍ਹ ਮੈਨੂਅਲ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਘਾਹ ਉੱਗਿਆ, ਤਾਂ ਉਹ Bandi Singh ਬਾਹਰ ਕਿਉਂ ਨਹੀਂ ਆ ਸਕਦੇ? ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਫਿਰ ਵੀ ਬਾਹਰ ਉਹਨਾਂ ਨੂੰ ਕਿਉਂ ਨਹੀਂ ਕੱਢਿਆ ਜਾ ਰਿਹਾ? ਸੋ ਬੰਦੀ ਸਿੰਘਾਂ ਨੂੰ ਲੈ ਕੇ, ਜੋ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਹਾਲੀ ਵਿੱਚ ਇੱਕ ਮੋਰਚਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ, ਤੋਂ ਇਸ ਮੋਰਚੇ ਨੂੰ ਲੈ ਕੇ ਬੀਤੇ ਦਿਨੀ ਪੰਜਾਬ ਦੇ ਸਮੁੱਚੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਦੇ ਵਿੱਚ ਕਿਸਾਨ ਯੂਨੀਅਨਾਂ ਵੀ ਸ਼ਾਮਲ ਹੋਈਆਂ ਤੇ ਹੋਰ ਸਿੱਖ ਆਗੂ ਵੀ ਸ਼ਾਮਲ ਹੋਏ। ਤਾਂ ਉਸ ਸਮੇਂ ਵੱਖ-ਵੱਖ ਆਗੂਆਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ।
ਬਾਪੂ ਜੀ, ਲੰਬਾ ਸਮਾਂ ਹੋ ਗਿਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੰਗ ਹਰ ਇੱਕ ਬੰਦਾ ਕਰ ਰਿਹਾ। ਅੱਜ ਪਟਿਆਲਾ ਦੇ ਵਿੱਚ ਵੀ ਪ੍ਰੋਟੈਸਟ ਕੀਤਾ, ਸਭ ਤੋਂ ਪਹਿਲਾਂ ਦੱਸੋ ਹੁੰਗਾਰਾ ਕਿੱਦਾਂ ਦਾ ਮਿਲਿਆ, ਕੀ ਮੈਸੇਜ ਕੀ ਆ?
ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਕੌਮੀ ਮੁੱਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਲਈ ਹੈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹ ਅੱਜ ਪੰਜਾਬ ਦਾ ਮੁੱਦਾ ਬਣ ਚੁੱਕਿਆ, ਕਿਉਂਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ, ਜਦੋਂ ਬਾਪੂ ਸੂਰਤ ਸਿੰਘ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕੀਤਾ ਸੀ, ਉੱਥੇ ਕਹਿੰਦਾ ਸੀ ਕਿ ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ ਜਿਹੜੇ ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਪਰੰਤੂ ਅੱਜ ਉਸ ਗੱਲ ਨੂੰ ਸੱਤ ਸਾਲ ਬੀਤ ਚੁੱਕੇ।
ਜਦੋਂ ਇਹਦੀ ਸਰਕਾਰ ਆਈ, ਅੱਜ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਅੱਜ ਅਸੀਂ ਰੋਸ ਵਜੋਂ ਇਹਨਾਂ ਦੇ ਸਟੇਟ ਦੇ ਮੁੱਖ ਮੰਤਰੀ ਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਸਾੜੇ ਆ। ਅੱਜ ਦੇਖਿਆ ਕਿੰਨਾ ਇਕੱਠ ਹੋਇਆ। ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ ਤੇ ਕੌਮੀ ਇਨਸਾਫ ਮੋਰਚਾ ਲੱਗਿਆ, ਉਹਦੇ ਸੱਦੇ ਤੇ ਅੱਜ ਸੰਗਤਾਂ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਿਤ ਰੱਖਣ ਵਾਲੀਆਂ ਅੱਜ ਪਹੁੰਚੀਆਂ। ਸੋ ਇਹ ਸਰਕਾਰ ਦੇ ਪਤਨ ਦਾ ਕਾਰਨ ਬਣੇਗਾ। ਜੇਕਰ ਅਜੇ ਵੀ ਉਹ ਆਪਣੀ ਨਸ਼ੇ ਦੀ, ਜਿਹੜੇ ਹਕੂਮਤ ਦਾ ਨਸ਼ਾ, ਉਹਦੀ ਨੀਂਦ ਸੁੱਤੇ ਰਹੇ, ਨਾ ਜਾਗੇ, ਤਾਂ ਦੋ ਹਜ਼ਾਰ ਸਤਾਈ ਚ ਇਹਨਾਂ ਦੀ ਸਰਕਾਰ ਦਾ ਹੀ ਪੁਤਲਾ ਸਾੜਿਆ ਜਾਣਾ, ਇਹਨਾਂ ਨੂੰ ਸੱਤਾ ਤੋਂ ਬਾਹਰ ਕਰ ਦੇਣਾ ਸੰਗਤਾਂ ਨੇ।
ਬਾਪੂ ਜੀ, ਕੀ ਲੱਗਦਾ, ਲੰਬਾ ਸਮਾਂ ਹੋ ਗਿਆ, ਪੰਜਾਬ ਸਰਕਾਰ ਦੇ ਵਿੱਚ ਕੀ ਰੋਲ ਆ? ਸਰਕਾਰ ਕਹਿੰਦੀ ਹੈ ਸਾਡਾ ਕੋਈ ਰੋਲ ਨਹੀਂ ਆ, ਤਾਂ ਸੈਂਟਰ ਨੇ ਕਰਨਾ ਹੈ। ਭਗਵੰਤ ਮਾਨ ਰੋਜ਼ ਪੀਸੀ ਦੇ ਵਿੱਚ ਇਹ ਗੱਲ ਕਹਿੰਦਾ ਹੈ, ਪਰ ਉਹ ਕੀ ਉਹਨਾਂ ਨੂੰ ਸਮਝ ਨਹੀਂ ਆ ਰਹੀ? ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਲਗਾਤਾਰ ਸਿੱਖਾਂ ਦੇ ਉੱਤੇ ਅਤਿਆਚਾਰ ਹੁੰਦਾ ਹੈ, ਕੀ ਸਰਕਾਰਾਂ ਸਮਝ ਨਹੀਂ ਰਹੀਆਂ?
ਦੇਖੋ, ਭਗਵੰਤ ਮਾਨ ਨੂੰ ਮੇਰਾ ਚੈਲੰਜ ਹੈ ਕਿ ਇੱਕ ਟੇਬਲ ਤੇ ਬੈਠ ਕੇ ਗੱਲ ਕਰ ਲੇ। ਮੈਂ ਸਾਫ਼ ਕਲੀਅਰ ਕਰਾਂਗਾ ਕਿ ਕਿਹੜੇ ਬੰਦੀ ਸਿੰਘਾਂ ਦੀ ਰਿਹਾਈ ਪੰਜਾਬ ਦੀ ਸਰਕਾਰ ਦੇ ਹੁਕਮ ਨਾਲ ਹੋਣੀ ਹੈ ਤੇ ਕਿਹੜੀ ਸੈਂਟਰ ਦੇ ਸਰਕਾਰ ਨਾਲ ਹੋਣੀ ਹੈ। ਮੈਂ ਇੱਕ ਮਸਲਾ ਤੁਹਾਨੂੰ ਦੱਸਦਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੈ, ਜਿਹਨਾਂ ਦੀ ਰਿਹਾਈ ਪੰਜਾਬ ਸਰਕਾਰ ਦੇ ਹੁਕਮ ਨਾਲ ਤੇ ਦਿੱਲੀ ਦੀ ਸਰਕਾਰ ਦੇ ਨਾਲ ਹੋਣੀ ਹੈ, ਕਿਉਂਕਿ ਪਿਛਲੇ ਸਮੇਂ ਦਿੱਲੀ 'ਚ ਵੀ ਆਮ ਆਦਮੀ ਦੀ ਸਰਕਾਰ ਸੀ ਤੇ ਪੰਜਾਬ 'ਚ ਵੀ। ਸੋ ਇਹਨਾਂ ਨੇ ਅਣਗੌਲਾ ਕਰਿਆ। ਜਦੋਂ ਸੱਤ ਵਾਰੀ ਉਹ ਸੈਂਟੈਂਸ ਰਿਵਿਊ ਬੋਰਡ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਜਿਹੜਾ ਦਿੱਲੀ ਦੀ ਸਟੇਟ ਸਰਕਾਰ ਨੇ ਬਣਾਇਆ ਵਾ ਸੀ, ਹਮੇਸ਼ਾ ਉਹਦੀ ਰਿਹਾਈ ਨੂੰ ਰਿਜੈਕਟ ਕਰਦੀਆਂ ਰਹੀਆਂ। ਸੋ ਇਹ ਇਹਨਾਂ ਦੇ ਅਧਿਕਾਰ ਖੇਤਰ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਦੇ ਦਿੱਲੀ ਦੇ ਕੇਸ ਖਤਮ ਹੋ ਚੁੱਕੇ, ਉਹਨਾਂ ਦੀ ਸ਼ਿਫਟਿੰਗ ਵੀ ਪੰਜਾਬ ਸਰਕਾਰ ਦੇ ਹੁਕਮ ਨਾਲ ਹੋਣੀ ਹੈ। ਸੋ ਜਿਹੜੇ ਮਸਲੇ ਆ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਇਸੇ ਤਰ੍ਹਾਂ ਕੇਂਦਰ ਦੀ ਸਰਕਾਰ ਨਾਲ, ਕੇਂਦਰ ਨੇ ਪੰਜ ਸੌ ਪੰਜਾਹਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦਿਹਾੜੇ ਤੇ ਇੱਕ ਨੋਟੀਫਿਕੇਸ਼ਨ ਕਰਿਆ ਸੀ ਜਾਰੀ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਨੀ ਹੈ, ਪਰੰਤੂ ਉਹਨਾਂ ਦਾ ਉਹਨਾਂ ਨੇ ਪੂਰਾ ਨਹੀਂ ਕਰਿਆ। ਸੋ ਜਿਸ ਤਰ੍ਹਾਂ ਹੁਣ ਸਰਕਾਰਾਂ ਇੱਕ ਡਰਾਮੇਬਾਜ਼ੀ ਕਰ ਰਹੀਆਂ ਕਿ ਅਸੀਂ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਉਣਾ, ਇਹ ਉਦੋਂ ਹੀ ਸਾਰਥਕ ਹੋਏਗਾ ਜਦੋਂ ਪੰਜਾਬ ਦੇ ਮਸਲਿਆਂ ਨੂੰ, ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਨਗੇ, ਕਿਉਂਕਿ ਉਹ ਗੁਰੂ ਤੇਗ ਬਹਾਦਰ ਜਿਹਨੇ ਦੂਜੀ ਕੌਮ ਵਾਸਤੇ ਉਸ ਤੇ ਜ਼ੁਲਮ ਹੁੰਦੇ ਨੂੰ ਰੋਕਣ ਵਾਸਤੇ ਆਪਣਾ ਬਲੀਦਾਨ ਦਿੱਤਾ ਤੇ ਉਹਨਾਂ ਨੇ ਆਪਣਾ ਕੌਮ ਦੇ ਲੇਖੇ ਸਰੀਰ ਲਾਇਆ। ਸੋ ਅਸਲ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਇਹੀ ਭੇਟ ਹੋਏਗਾ ਜੇ ਸਰਕਾਰਾਂ ਉਹਨਾਂ ਬੰਦੀ ਸਿੰਘਾਂ ਨੂੰ ਰਿਹਾਈ।
ਮਾਤਾ ਜੀ, ਕੀ ਲੱਗਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ, ਉਹਦੇ ਪ੍ਰਧਾਨ ਸਾਹਿਬ ਕਹਿੰਦੇ ਨੇ, ਜਥੇਦਾਰ ਸਾਹਿਬ ਕਹਿੰਦੇ ਨੇ ਸਾਨੂੰ ਤਾਂ ਕੇਂਦਰ ਸਰਕਾਰ ਟਾਈਮ ਨਹੀਂ ਦੇ ਰਹੀ, ਕਿ ਜੇਕਰ ਇੱਕ ਸੰਸਥਾ ਦੇ ਮੁਖੀ ਨੂੰ ਟਾਈਮ ਨਹੀਂ ਮਿਲ ਰਿਹਾ, ਕੌਮ ਦੇ ਜਥੇਦਾਰ ਨੂੰ ਟਾਈਮ ਨਹੀਂ ਮਿਲ ਰਿਹਾ ਕੇਂਦਰ ਸਰਕਾਰ ਤੋਂ, ਤੇ ਕੀ ਸਮਝਦੇ ਆ ਵੀ ਕੌਮ ਵਾਕਈ ਦੁਬਿਧਾ ਦੇ ਵਿੱਚ ਹੈ ਜਾਂ ਫਿਰ ਕੋਈ ਚਿੰਤਾ ਦੀ ਵਿਸ਼ਾ ਕੋਈ?
ਨਹੀਂ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਜਿਹੜੀਆਂ ਨੇ ਸਰਕਾਰ ਆਪਣੀਆਂ ਪਾਰਟੀਆਂ ਹੋਣ, ਬੇਟੇ ਪੰਥਕ ਸਰਕਾਰ ਅਕਾਲੀ ਦਲ, ਆਪਣੇ ਪਰਸਨਲ ਮੁੱਦਿਆਂ ਲਈ ਉਹਨਾਂ ਨੂੰ ਹਰ ਟਾਈਮ ਮਿਲ ਜਾਂਦਾ ਹੈ। ਇਹ ਸਾਰੀਆਂ ਸਾਜ਼ਿਸ਼ਾਂ ਨੇ, ਕੋਝੀਆਂ ਹਰਕਤਾਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚੁਣੀ ਹੋਈ ਜਥੇਬੰਦੀ ਹੈ। ਜੇ ਉਹ ਸੁਹਿਰਦ ਹੋਵੇ, ਜੇ ਉਹ ਇਨਸਾਫ ਪਸੰਦ ਹੋਵੇ, ਜੇ ਉਹ ਚਾਹੁੰਦੀ ਹੋਵੇ ਤਾਂ ਸਭ ਕੁਝ ਮੁਮਕਿਨ ਹੈ। ਜਿਹੜੀ ਸੈਂਟਰ ਗਵਰਨਮੈਂਟ ਹੈ, ਉਹਦੇ ਇਸ਼ਾਰਿਆਂ ਤੋਂ ਬਿਨਾਂ ਸਟੇਟ ਗਵਰਨਮੈਂਟ ਦਾ ਚੱਲਣਾ ਅਸੰਭਵ ਹੋ ਜਾਂਦਾ ਹੈ। ਤਾਂ ਉਹ ਦਿਸ਼ਾ ਨਿਰਦੇਸ਼ ਦਾ ਡਰਾਮੇ ਕਰ ਰਿਹਾ ਦੋਨੋਂ, ਪੰਜਾਬ ਸਰਕਾਰ ਵੀ, ਔਰ ਕਿਉਂਕਿ ਉਹ ਸਿੱਖ ਵਿਰੋਧੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਸਿੱਖ ਧਰਮ ਲਈ ਜਿਨ੍ਹਾਂ ਨੇ ਉਹਨਾਂ ਨੂੰ ਆਜ਼ਾਦੀਆਂ ਬਖਸ਼ੀਆਂ, ਰਾਜ ਭਾਗ ਸੌਂਪਿਆ, ਕੁਰਬਾਨੀਆਂ ਦੇਤੀਆਂ, ਲੰਗਰ ਲਾ ਲਏ, ਔਰ ਉਹਨਾਂ ਨੂੰ ਹਰ ਔਖੀ ਘੜੀ ਦੇ ਵਿੱਚ, not only ਇਨ ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਕੌਮ ਇੰਨਾ ਕੁਝ ਕਰਦੀ ਹੈ ਤਾਂ ਉਹਨਾਂ ਨੂੰ ਇਹਨਾਂ ਦੇ ਅਕਿਰਤ ਨਹੀਂ ਹੋਣਾ ਚਾਹੀਦਾ। ਗੁਰੂ ਤੇ
ਇੱਕ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਸਿੱਖਾਂ ਦੀ ਰੋਜ਼ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕਦੇ ਸਿੱਖ ਬੀਬੀ ਨੂੰ ਕਿਰਪਾਨ ਪਾਉਣ ਤੋਂ ਪੇਪਰ ਨਹੀਂ ਦਿੱਤਾ ਜਾਣ ਦਿੱਤਾ ਜਾਂਦਾ, ਕਦੇ ਸਿੱਖਾਂ ਦੀ ਕੁੱਟਮਾਰ ਹੁੰਦੀ ਹੈ, ਕਦੇ ਦਸਤਾਰ ਉਤਾਰੀ ਜਾਂਦੀ ਹੈ। ਕਿ ਤੁਹਾਨੂੰ ਲੱਗਦਾ ਨਹੀਂ ਕੋਈ ਅਜਿਹਾ ਸਖਤ ਕਾਨੂੰਨ ਹੋਣਾ ਚਾਹੀਦਾ ਕਿ ਇੱਦਾਂ ਦੀਆਂ ਵਾਰਦਾਤਾਂ ਜਿਹੜੀਆਂ ਨਾ ਹੋਣ ਜਾਂ ਘਟਨਾਵਾਂ ਨਾ ਹੋਣ?
ਜਿਹੜੇ ਮੈਂ ਇੱਥੇ ਇੱਕ ਗੱਲ ਕਰੂੰਗੀ, ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਸਿੱਖ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਜੋ ਵੀ ਦਿੱਲੀ ਦੇ ਜਿਹੜੇ ਸਿੱਖ ਨੇ, ਉਹ ਬਹਾਨਾ ਇਹ ਬਣਾ ਰਹੇ ਨੇ ਵੀ ਅਸੀਂ ਸਿੱਖਾਂ ਦੀਆਂ ਮੰਗਾਂ, ਸਾਰੀ ਦੁਨੀਆ ਜਾਣਦੀ ਏ ਕਿ ਈਡੀ ਦੇ ਡਰ ਤੋਂ ਆਪਣੇ ਜਿਹੜੇ ਪਰਸਨਲ ਉਹਨਾਂ ਦੇ ਸਵਾਰਥ ਨੇ, ਉਹਨਾਂ ਲਈ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਜੇ ਤੁਸੀਂ ਸਿੱਖੀ ਲਈ ਸ਼ਾਮਲ ਹੋ ਤੇ ਸਿੱਖੀ ਸਿਧਾਂਤਾਂ ਦੇ ਅਨੁਸਾਰ ਗੱਲਾਂ ਕਿਉਂ ਨਹੀਂ ਕਰਦੇ? ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੀ ਗੱਲ ਕਿਉਂ ਨਹੀਂ ਕਰਦੇ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਿਉਂ ਨਹੀਂ ਕਰਦੇ? ਜਿਹੜਾ ਸਾਡੀ ਕੌਮ ਦਾ ਦਿਮਾਗ ਹੈ, ਜੇਕਰ ਉਹ ਉੱਤੇ ਵੱਲ ਹੁੰਦਾ ਹੈ, ਕੋਈ ਕੰਪੀਟੀਟਿਵ ਐਗਜ਼ਾਮੀਨੇਸ਼ਨ ਦੇ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਨੇ ਆਜ਼ਾਦ ਹਿੰਦੁਸਤਾਨ ਦੇ ਵਿੱਚ ਕਿ ਸਾਡੇ ਬੱਚਿਆਂ ਨੂੰ ਕੜੇ ਪਾਉਣ ਕਰਕੇ, ਕਿਰਪਾਨ ਪਾਈ ਹੋਣ ਕਰਕੇ ਐਗਜ਼ਾਮ ਦੇ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਜਾਂਦਾ ਹੈ। ਉਹ ਇੱਕ ਆਜ਼ਾਦ ਦੇਸ਼ ਦੇ ਵਿੱਚ ਜਿਹੜੀ ਸਰਕਾਰ ਹੈ, ਨੱਬੇ ਪਰਸੈਂਟ ਲੋਕਾਂ ਦੀ ਜਿਹੜੀ ਨੁਮਾਇੰਦਗੀ ਕਰ ਰਹੀ, ਪੰਜਾਬ ਦੇ ਲੋਕ ਨੇ, ਸਿੱਖ ਕੌਮ ਹੈ, ਉਹਨਾਂ ਨੂੰ ਅਪਮਾਨਿਤ ਕਰਨਾ, ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਉਣਾ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ, ਜਿਵੇਂ ਤੁਸੀਂ ਕਿਹਾ ਬੀਜੇਪੀ 'ਚ ਕੁਝ ਸਿੱਖ ਜਿਹੜੇ ਨੇ ਉਹ ਸ਼ਾਮਲ ਹੋ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਦਾ ਤੁਸੀਂ ਨਾਮ ਲਿਆ ਜਾਂ ਹੋਰ ਚਿਹਰੇ ਨੇ, ਕੀ ਉਹਨਾਂ ਨੂੰ ਸਿੱਖੀ ਬਾਰੇ ਕੋਈ ਗਿਆਨ ਨਹੀਂ ਹੈ? ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਉਹ ਸੈਂਟਰ ਤੱਕ ਅਪਰੋਚ ਕਰਨ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਅਪਰੋਚ ਕਰਨ ਕਿ ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ, ਸਾਡੇ ਸਿੱਖਾਂ ਦੇ ਉੱਪਰ ਅਜਿਹਾ ਵਰਤਾਰਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਇੱਕ ਬੇਸ਼ਰਮੀ ਦੀ ਹੱਦ ਹੈ, ਲਾਹਨਤ ਹੈ ਇਹਨਾਂ ਨੂੰ। ਜੇਕਰ ਇਹਨਾਂ ਨੂੰ ਸਿੱਖੀ ਸਿਧਾਂਤਾਂ ਬਾਰੇ ਜਾਣਕਾਰੀ ਹੈ ਤਾਂ ਉਹ ਸੈਂਟਰ ਗਵਰਨਮੈਂਟ ਨੂੰ, ਮੋਦੀ ਨੂੰ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਉਹਦੇ ਤੋਂ ਜਾਣੂ ਕਰਾਉਣ, ਸਿੱਖ ਮਰਿਆਦਾ ਕੀ ਹੈ, ਸਿੱਖੀ ਸਿਧਾਂਤ ਕੀ ਹੈ। ਜੇ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਫਿਰ ਉਹਨਾਂ ਲਈ ਜਿਹੜੇ ਸਿੱਖ ਬੀਜੇਪੀ ਦੇ ਵਿੱਚ ਧੜਾਧੜ ਸ਼ਾਮਲ ਹੋ ਰਹੇ ਨੇ ਆਪਣੀਆਂ ਈਡੀ ਤੋਂ ਬਚਣ ਲਈ ਤੇ ਆਪਣੇ ਸਵਾਰਥਾਂ ਲਈ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹਨਾਂ ਦੀ ਕੌਮ ਦੇ ਨਾਲ, ਉਹਨਾਂ ਦੀ ਕੌਮ ਦੇ ਲੋਕਾਂ ਦੇ ਨਾਲ, ਉਸ ਕੌਮ ਦੇ ਗ੍ਰੰਥਾਂ ਦੇ ਨਾਲ ਕੀ ਕੁਝ ਹੋ ਰਿਹਾ ਹੈ।
ਅੱਛਾ, ਮੇਰਾ ਹੁਣ ਜਿਵੇਂ ਤੁਸੀਂ ਅੱਜ ਪ੍ਰੋਟੈਸਟ ਕਰ ਲਿਆ, ਪ੍ਰੋਟੈਸਟ ਲੰਮੇ ਸਮੇਂ ਤੋਂ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵਾਰ ਬੰਦੀ ਸਿੰਘਾਂ ਦਾ ਨਾਮ ਦਾ ਜ਼ਿਕਰ ਕਰਦੀ ਆ, ਪਰ ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਸਭ ਤੋਂ ਉੱਪਰ ਆਉਂਦਾ ਹੈ। ਕੀ ਲੱਗਦਾ ਕਿ ਤੁਹਾਨੂੰ ਨਾਮ ਚਾਹੇ ਸਾਰੇ ਬੰਦੀ ਸਿੰਘ ਦਾ ਲਿਆ ਜਾਂਦਾ, ਪਰ ਸਭ ਤੋਂ ਉੱਪਰ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਲਿਆ ਜਾਂਦਾ, ਕਿ ਉਹਨਾਂ ਨੂੰ ਬਾਕੀ ਬੰਦੀ ਸਿੰਘਾਂ ਦਾ ਨਾਮ ਦਾ ਜ਼ਿਕਰ ਨਹੀਂ ਹੈ?
ਹਾਂ, ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸਾਡੇ ਜਿਹੜੇ ਨੇ ਬਹੁਤ ਵੱਡੇ ਕੁਰਬਾਨੀ ਕਰਨ ਵਾਲੇ ਯੋਧੇ ਨੇ, ਪਰ ਦੂਜੇ ਵੀ ਉਹਨਾਂ ਤੋਂ ਘੱਟ ਨਹੀਂ। ਉਹ ਕੋਈ ਆਪਣੀ ਪਰਸਨਲ ਬੇਟੇ ਲੁੱਟਮਾਰ ਕਰਕੇ ਤਾਂ ਗਏ ਨਹੀਂ, ਪਰਸਨਲ ਕੋਈ ਜਾਇਦਾਦ ਉਹਨਾਂ ਨੇ ਬਣਾਈਆਂ ਨਹੀਂ, ਕੌਮੀ ਜਿਹੜੇ ਹਿੱਤਾਂ ਵਾਸਤੇ ਉਹ ਜੇਲ੍ਹਾਂ 'ਚ ਗਏ ਨੇ ਤੇ ਬਰਾਬਰ ਸਾਰਿਆਂ ਦਾ ਨਾਮ ਆਉਣਾ ਚਾਹੀਦਾ ਹੈ। ਸਾਰਿਆਂ ਦੀ ਰਿਹਾਈ ਲਈ ਜਿਹੜੀ ਸੁਹਿਰਦਤਾ ਦੇ ਨਾਲ ਬੜੀ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਕੋਲ ਜਿਹੜਾ ਹੈ ਪੰਜਾਬ ਦੀ ਸੰਗਤ ਦਾ ਲਹੂ ਡੋਲ ਕੇ ਕਮਾਇਆ ਹੋਇਆ ਪੈਸਾ ਜਾਂਦਾ ਔਰ ਉਸ ਪੈਸੇ ਦੀ ਉਹ ਦੁਰਵਰਤੋਂ ਕਰ ਰਹੇ ਨੇ, ਕੋਈ ਵੀ ਸਿੱਖਾਂ ਦੇ ਉਹਦੇ ਲਈ ਚੰਗੇ ਮਸਲਿਆਂ ਲਈ ਉਸ ਪੈਸੇ ਦੀ ਵਰਤੋਂ ਨਹੀਂ ਕਰਦੇ। ਇਹ ਇਹਨਾਂ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਹੈ, ਖੌਫ ਹੋਣਾ ਚਾਹੀਦਾ ਹੈ ਛੇਵੇਂ ਪਾਤਸ਼ਾਹ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਦੇ ਨਾਮ ਤੋਂ ਏਡੀਆਂ ਵੱਡੇ ਘਪਲੇ ਕਰ ਰਹੇ ਨੇ। ਜਿਹੜਾ ਪੰਜਾਬ ਸਟੇਟ ਲੈਵਲ ਦਾ ਪੈਸਾ ਉਹਨਾਂ ਦੇ ਕੋਲ ਹੈ ਤੇ ਪੈਸਾ ਵਰਤਿਆ ਕਿੱਥੇ ਜਾ ਰਿਹਾ ਹੈ, ਦੇਸ਼ ਦਾ ਬੱਚਾ ਬੱਚਾ ਜਾਣਦਾ।
ਸੋ ਆਪਾਂ ਸੁਣਿਆ ਕਿ ਵੱਖ-ਵੱਖ ਆਗੂਆਂ ਨੇ ਜਦੋਂ ਡਿਪਟੀ ਕਮਿਸ਼ਨਰ ਅਲੱਗ-ਅਲੱਗ ਜੋ ਪੂਰੇ ਪੰਜਾਬ ਦੇ ਵਿੱਚ ਹੈ, ਤਾਂ ਉਹਨਾਂ ਨੇ ਮੰਗ ਪੱਤਰ ਦਿੱਤੇ ਹੈ ਤੇ ਮੰਗ ਪੱਤਰਾਂ ਰਾਹੀਂ ਉਹਨਾਂ ਨੇ ਇੱਕੋ ਅਪੀਲ ਕੀਤੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਬੰਦੀ ਸਿੰਘ ਰਿਹਾ ਕਿਉਂ ਨਹੀਂ ਹੋ ਰਹੇ? ਕਾਰਨ ਕੀ ਹੈ? ਡਰ ਕਿਉਂ ਰਹੀ ਹੈ ਕੇਂਦਰ ਸਰਕਾਰ? ਕੀ ਇਹ Bandi Singh ਬਾਹਰ ਆ ਕੇ ਕੋਈ ਹੰਗਾਮਾ ਕਰ ਸਕਦੇ ਆ ਜਾਂ ਕੀ ਸਾਡੇ ਦੇਸ਼ ਨੂੰ ਖਤਰਾ ਹੈ ਇਹਨਾਂ ਤੋਂ? ਸੋ ਜੇਕਰ ਇਹਨਾਂ ਬੰਦੀ ਸਿੰਘਾਂ ਤੋਂ ਜੋ ਤੀਹ ਤੀਹ ਬੱਤੀ ਬੱਤੀ ਸਾਲ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਜੇਕਰ ਉਹ Bandi Singh ਬਾਹਰ ਨਹੀਂ ਆ ਸਕਦੇ, ਬਾਹਰ ਨਹੀਂ ਆ ਰਹੇ ਜਾਂ ਉਹਨਾਂ ਲਈ ਕੋਈ ਕਾਨੂੰਨ ਨਹੀਂ ਹੈ, ਤਾਂ ਫਿਰ ਦੂਜੇ ਪਾਸੇ ਡੇਰਾ ਮੁਖੀ ਨੂੰ ਬਾਹਰ ਲਿਆਉਣ ਦੇ ਲਈ ਬਾਰ-ਬਾਰ ਪੈਰੋਲ ਦੇਣਾ, ਤਾਂ ਉਹ ਕਾਨੂੰਨ ਕੀ ਇਹ ਕਾਨੂੰਨ ਸਾਡੇ ਦੇਸ਼ ਲਈ ਵੱਖਰਾ? ਸੋ ਇਸ ਤੇ ਸਮੁੱਚੇ ਆਗੂਆਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ। ਔਰ ਇਸ ਦੇ ਨਾਲ ਹੀ ਗੱਲ ਕਰਾਂਗੇ ਕਿ ਅੱਜ ਸਿੰਘ ਸਾਹਿਬਾਨ, ਪੰਜ ਸਿੰਘ ਸਾਹਿਬਾਨਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਤਰਤਾ ਹੋਈ। ਉਸ ਇਕੱਤਰਤਾ ਦੇ ਵਿੱਚ ਕੀ ਹੋਇਆ, ਇਹ ਪ੍ਰੋਗਰਾਮ ਜਿਹੜਾ ਸਾਰਾ ਤੁਹਾਨੂੰ ਸ਼ਾਮ ਅੱਜ ਰਾਤ ਸਾਢੇ ਨੌ ਵਜੇ ਨੌ ਵੱਜ ਕੇ ਵੀਹ ਮਿੰਟ ਤੇ ਪ੍ਰੋਗਰਾਮ ਬੋਲਦਾ ਪੰਜਾਬ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.